ਖਾਲੀ ਨਹੀਂ ਕਦੇ ਨਾ ਜਾਵਦਾ, ਭੰਨ ਵੇਖ ਲੋ ਹੁਣੇ ਅਜਮਾ। ਨਹੀਂ ਜੀ ਰੱਜਦੀ ਬੰਦੂਕ ਸਿੱਕਾ ਖਾ ਕੇ, ਰੱਜਦੀ ਬੰਦੂਕ ਸਿੱਕਾ ਖਾ ਕੇ, ਭਰ ਦੇ ਵਾਲੋ ਹੁਣੇ ਹੀ ਚਲਾ।
ਭੇਟਾ ਕਰਾਂ ਮੈਂ ਹਜ਼ੂਰੀ ਦਾਸ ਦੀ, ਅਮਰ ਸਿੰਘ ਕੀ ਅਸੀਸ ਨੂੰ ਝੁਕਾ, ਜਿਹੜੀ ਰੱਖੀ ਸੀ ਤਮੰਨਾ ਮੈਂ ਤਾਂ ਚਿੱਤ ਮੇ, ਰੱਖੀ ਸੀ ਤਮੰਨਾ ਮੈਂ ਤਾਂ ਚਿੱਤ ਮੇ, ਪੂਰੀ ਲਈ ਤੂੰ ਸਦਾ
ਤੋਂ ਕਰਾ।
ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੀ ਰਫਲ ਦੀ ਸਿਫਤ ਦੱਸਦਾ ਗਿਆ। ਮਹਾਰਾਜ ਨੇ ਉਹ ਰਫਲ ਕਦੀ ਤਾਂਹ ਨੂੰ ਕਰਕੇ, ਕਦੀ ਟੇਢੀ ਕਰਕੇ, ਕਦੀ ਸਿੱਧੀ ਕਰਕੇ ਵੇਂਹਦੇ ਆ ਤੇ ਨਾਲ ਹੀ ਭਾਈ ਡੱਲੇ ਨੂੰ ਮੰਗਾਤੇ ਨੇ। ਆਂਹਦੇ, "ਓ ਭਾਈ ਡੱਲਿਆ, ਇਹ ਇੱਕ ਕਾਜ ਦੇ ਨਾਲ ਦੋ ਕੰਮ ਅੱਜ ਹੋ ਜਾਣੇ ਆ।" ਉਹ ਕਹਿੰਦਾ, "ਮਹਾਰਾਜ, ਮੈਨੂੰ ਸਮਝ ਨਹੀਂ ਆਈ। ਸੱਚੇ ਪਾਤਸ਼ਾਹ, ਮੈਨੂੰ ਪਤਾ ਨਹੀਂ ਲੱਗਾ ਵੀ ਇਹ ਦੋ ਕਾਜ ਵਾਲੀ ਕਿਹੜੀ ਗੱਲ ਹੋਈ।" ਉਹਨੇ ਆਖਿਆ ਵੀ ਲਾਲ ਸਿੰਘ ਕਹਿੰਦਾ ਮੇਰੀ ਰਫਲ ਬੜੀ ਚੰਗੀ, ਤੂੰ ਕਹਿੰਦਾ ਮੇਰੇ ਸਿਪਾਹੀ ਬੜੇ ਚੰਗੇ। ਆਂਹਦਾ, "ਮਹਾਰਾਜ, ਮੈਨੂੰ ਫੇਰ ਨਹੀਂ ਸਮਝ ਆਈ, ਕੀ ਆਖਣਾ ਚਾਹੁੰਦੇ ਜੇ?" ਮਹਾਰਾਜ ਆਂਹਦੇ ਆ ਵੀ ਆਖਣਾ ਮੈਂ ਇਹ ਚਾਹੁੰਦਾ ਹੈ ਵੀ ਨਾਲੇ ਤਾਂ ਉਹਦੀ ਰਫਲ ਪਰਖੀ ਜਾਊ, ਨਾਲੇ ਤੇਰੇ ਸਿਪਾਹੀ ਪਰਖੇ ਜਾਣਗੇ। ਡੱਲਾ ਚੁੱਪ ਜੇ ਕਰ ਗਿਆ। ਤੇ ਨਾਲ ਹੀ ਦੂਸਰਾ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, "ਡੱਲਿਆ, ਇਸ ਤਰ੍ਹਾਂ ਕਰ, ਜਿੰਨੇ ਤੂੰ ਸਿਪਾਹੀ 500 ਦੀ ਗਿਣਤੀ ਦੱਸਦਾ ਸੀ ਨਾ, ਆਪਾਂ ਨੂੰ 500 ਦੀ ਲੋੜ ਨਹੀਂ। ਤੂੰ ਜਾ, ਉਹਨਾਂ ਨੂੰ ਆਖ ਵੀ ਇੱਕ ਬੰਦਾ ਮਰਨ ਲਈ ਤਿਆਰ ਹੋ ਜਾਓ, ਮੈਂ ਮਾਰਨੀ ਆ ਗੋਲੀ।" ਸਾਧ ਸੰਗਤ ਜੀ, ਹੁਣ ਜਦੋਂ ਮਹਾਰਾਜ ਨੇ ਭਾਈ ਡੱਲੇ ਨੂੰ ਮਹਾਰਾਜ ਨੇ ਆਖਿਆ ਨਾ ਵੀ ਜਾ ਇੱਕ ਬੰਦਾ ਲੈ ਕੇ ਆ, ਤੇ ਭਾਈ ਡੱਲੇ ਨੇ ਨਾ ਸੁਝਾਅ ਦਿੱਤੇ ਮਹਾਰਾਜ ਨੂੰ, ਕਈ ਵਾਰ ਬੰਦਾ ਸਿਆਣਾ ਬੜਾ ਬਣਦਾ ਜੀ, ਵੀ ਮੈਂ ਮਹਾਰਾਜ ਨੂੰ ਗਿਆਨੀਆਂ ਨੂੰ ਸੁਝਾਅ ਦੇਵਾਂ। ਮਹਾਰਾਜ ਵੀ ਬੰਦਿਆਂ ਨੂੰ ਕਾਹਦੇ ਲਈ ਮਾਰਨਾ? ਸੱਚੇ ਪਾਤਸ਼ਾਹ ਆਂਹਦੇ ਵੀ ਹੋਰ ਕਿਹਨੂੰ ਮਾਰੀਏ? ਉਹ ਕਹਿੰਦਾ, ਮਹਾਰਾਜ, ਇੱਥੇ ਕੋਈ ਝੋਟਾ ਲਿਆਉਣਾ ਮੈਂ ਲੱਭ ਕੇ, ਉਹਨੂੰ ਮਾਰ ਲਈਏ। ਮਹਾਰਾਜ, ਕੋਈ ਜਾਨਵਰ ਲੈ ਆਉਣਾ, ਉਹਨੂੰ ਗੋਲੀ ਮਾਰ ਲਓ। ਸੱਚੇ ਪਾਤਸ਼ਾਹ ਨੇ ਆਖਿਆ, ਬਈ ਡੱਲਿਆ, ਇਹ ਰਫਲ ਬੰਦਿਆਂ ਵਾਸਤੇ ਬਣਾ ਕੇ ਲਿਆਇਆ ਭਾਈ ਲਾਲ ਸਿੰਘ, ਕਿ ਆਪਾਂ ਬੰਦੇ ਤੇ ਪਰਖਣੀ ਆ ਵੀ ਬੰਦਾ ਮਾਰ ਦਈਏ ਕਿ ਨਹੀਂ। ਇਸ ਕਰਕੇ ਤੂੰ ਆਪਣਾ ਜਿਹੜਾ 500 ਜਵਾਨ ਆ ਨਾ, ਇੱਕ ਬੰਦਾ ਲੈ ਕੇ ਆ। ਹੁਣ ਗੁਰੂ ਗੋਬਿੰਦ ਸਿੰਘ ਦੇ ਆਖੇ ਲੱਗ ਕੇ ਨਾ ਆਪਣੀ ਉਹ ਜਿੱਥੇ ਉਹਦੀ ਫੌਜ ਸੀ, ਜਿੱਥੇ ਉਹਦਾ ਰਹਿਣਾ ਸਹਿਣਾ ਸੀ, ਚਲਿਆ ਗਿਆ। ਜਾ ਕੇ ਨਾ ਸਿਫਤਾਂ ਕਰਨ ਲੱਗਾ। ਆਂਹਦਾ, ਵੇਖੋ ਸਾਰੇ ਜਣੇ ਇਕੱਠੇ ਹੋ ਕੇ ਮੇਰੀ ਧਿਆਨ ਨਾਲ ਗੱਲ ਸੁਣੋ, ਗੁਰੂ ਗੋਬਿੰਦ ਸਿੰਘ ਦਾ ਬੜਾ ਲੋਕੀ ਸਤਿਕਾਰ ਕਰਨ ਡਏ ਨੇ। ਉਹ ਆਂਹਦਾ ਜੀ ਬੜੀ ਚੰਗੀ ਗੱਲ ਆ, ਗੁਰੂ ਗੋਬਿੰਦ ਸਿੰਘ ਦਾ ਸਤਿਕਾਰ ਕਰਨਾ ਚਾਹੀਦਾ। ਉਹ ਫੌਜਾਂ ਦਾ ਜਰਨੈਲ ਕਹਿੰਦਾ। ਉਹ ਕਹਿੰਦਾ ਜੀ ਇੱਥੋਂ ਤੱਕ ਕਿ ਕੋਈ ਉੱਥੇ ਰਫਲ ਚੜ੍ਹਾਉਣ ਡਿਆ, ਕੋਈ ਸੋਨਾ ਚੜ੍ਹਾਉਣ ਡਿਆ, ਕੋਈ ਉੱਥੇ ਸ਼ਸਤਰ ਭੇਟਾ ਕਰਨ ਡਿਆ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਾਰੇ ਪੁੱਤ ਵਾਰ ਕੇ, ਖਾਲਸਾ ਵਾਰ ਕੇ ਦਮਦਮਾ ਸਾਹਿਬ ਆਪਣੇ ਉਹ ਗੁਰਦੁਆਰਾ ਸਾਹਿਬ ਠਹਿਰੇ ਹੋਏ ਨੇ। ਤੇ ਕਹਿੰਦੇ ਉਸ ਵੇਲੇ ਉਹ ਕਹਿੰਦੇ ਵੀ ਕੀ ਕਹਿਣਾ ਕੀ ਚਾਹੁੰਦਾ, ਸਾਨੂੰ ਦੱਸ, ਵੀ ਚੰਗੀ ਗੱਲ ਹੈ, ਅਸੀਂ ਵੀ ਦਰਸ਼ਨ ਕਰਾਂਗੇ। ਉਹਨੇ ਆਖਿਆ, ਦਰਸ਼ਨ ਨਹੀਂ ਇਕੱਲੇ, ਮੈਂ ਚਾਹੁੰਦਾ ਵੀ ਤੁਹਾਡੇ ਤੋਂ ਇੱਕ ਬੰਦਾ ਤਿਆਰ ਹੋਵੇ। ਤੇ ਗੁਰੂ ਗੋਬਿੰਦ ਸਿੰਘ ਕੋਲ ਇੱਕ ਰਫਲ ਆ, ਉਹ ਕਹਿੰਦਾ ਮੈਂ ਗੋਲੀ ਮਾਰਨੀ ਆ ਤੇ ਤੁਸੀਂ ਚੱਲੋ। ਉਹ ਸਾਰੇ ਆਂਹਦੇ ਆ ਪਾਗਲ ਹੋ ਗਿਆ। ਨਾਲ ਉਹਨੇ ਇਹ ਵੀ ਆਖਿਆ ਡੱਲੇ ਨੇ ਵੀ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਮਿਲਣਗੀਆਂ ਤੁਹਾਨੂੰ। ਉਹਨੇ ਆਖਿਆ, ਖੁਸ਼ੀਆਂ ਤੂੰ ਆਪ ਹੀ ਲੈ ਲਾ, ਸਾਨੂੰ ਲੋੜ ਨਹੀਂ। ਸਾਧ ਸੰਗਤ ਜੀ, ਜਦੋਂ ਕਿਤੇ ਗੁਰੂ ਘਰੋਂ ਸੌਖਾ ਹੁਕਮ ਆਵੇ, ਅਸੀਂ ਭੱਜ ਕੇ ਮੰਨ ਲੈਂਦੇ ਹਾਂ, ਤੇ ਜਦੋਂ ਕਠਿਨ ਹੁਕਮ ਆਵੇ ਨਾ, ਤੇ ਉਹ ਮੰਨਣਾ ਔਖਾ ਹੋ ਜਾਂਦਾ ਹੈ। ਇਸ ਕਰਕੇ ਭਾਈ ਡੱਲੇ ਨੂੰ ਉਹਨਾਂ ਜਵਾਬ ਦਿੱਤਾ ਵੀ ਡੱਲਿਆ, ਅਸੀਂ ਤੇਰੇ ਕੋਲੋਂ ਤਨਖਾਹ ਲੈਂਦੇ ਹਾਂ, ਪਰ ਅਸੀਂ ਕਿਸੇ ਜੰਗ ਦੇ ਵਿੱਚ ਲੜ ਕੇ ਮਰ ਸਕਦੇ ਹਾਂ, ਸ਼ਹੀਦ ਹੋ ਸਕਦੇ ਹਾਂ। ਜੇ ਤੂੰ ਆਖੇ ਨਾ ਸਾਹਮਣੇ ਜਾ ਕੇ ਬੇਫਾਇਦਾ ਹੀ ਗੋਲੀ ਅੱਗੇ ਖਲੋ ਜਾ, ਮਰ ਜਾ, ਅਸੀਂ ਨਹੀਂ ਜਾਣਾ। ਡੱਲਾ ਥੱਲੇ ਮੂੰਹ ਕਰਕੇ ਨਾ ਵਾਪਸ ਆ ਗਿਆ। ਹੁਣ ਜਦੋਂ ਵਾਪਸ ਆਇਆ ਨਾ ਤੇ ਆਉਂਦੇ ਹੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਡੱਲਿਆ, ਬੰਦਾ ਨਹੀਂ ਆਇਆ ਕੋਈ? ਉਹ ਆਂਹਦਾ, ਮਹਾਰਾਜ, ਮੈਂ ਤੁਹਾਨੂੰ ਇੱਕ ਬੇਨਤੀ ਫੇਰ ਕਰਦਾ ਹੈ ਬਈ ਤੁਸੀਂ ਕਿਸੇ ਜਾਨਵਰ ਦੇ ਜਾਂ ਕਿਸੇ ਰੁੱਖ ਨੂੰ ਮਾਰ ਕੇ ਨਿਸ਼ਾਨਾ ਹੀ ਵੇਖਣਾ ਨਾ, ਵੱਜਦਾ ਸੋਨਾ ਕਿ ਨਹੀਂ। ਸੱਚੇ ਪਾਤਸ਼ਾਹ ਨੇ ਭਾਈ ਡੱਲੇ ਨੂੰ ਆਖਿਆ, ਹੁਣ ਬੰਦਿਆਂ ਦੀ ਗੱਲ ਨਹੀਂ, ਹੁਣ ਰੁੱਖਾਂ ਦੀ ਗੱਲ ਨਹੀਂ, ਹੁਣ ਤਾਂ ਮੈਂ ਇੱਕ ਬੰਦਾ ਜ਼ਰੂਰ ਮਾਰਾਂਗਾ। ਆਹ ਇੱਕ ਕਵਿਤਾ ਮੈਂ ਕਹਿਣੀ, ਜਰਾ ਸੁਣਿਓ। ਗੁਰੂ ਗੋਬਿੰਦ ਸਿੰਘ ਭਾਈ ਡੱਲੇ ਚੌਧਰੀ ਨੂੰ ਉਹਦਾ ਹੰਕਾਰ ਦੂਰ ਕਰਨ ਵਾਸਤੇ ਕਹਿੰਦੇ ਵੀ ਇੱਕ ਬੰਦਾ ਜਿਹੜਾ ਮੈਂ ਡੱਲਿਆ ਜ਼ਰੂਰ ਮਾਰ ਕੇ ਵੇਖਾਂਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਿਉਂ ਕਹਿ ਰਹੇ?
ਸਤਿਗੁਰ ਕਹਿਣ ਮੁਖੜੇ ਤੋਂ ਬੋਲ ਕੇ, ਦੱਸਦੇ ਨੇ ਸਾਰੀ ਵਾਰ ਕਾਲੇ ਖੋਲ ਕੇ।
ਓ ਫੋਕੀ ਨੂੰ ਬਣਾਉਂਦਾ ਐਵੇਂ ਬੱਲੇ ਬੱਲਿਆ, ਮਾਰੂ ਇੱਕ ਬੰਦਾ ਮੈਂ ਜ਼ਰੂਰ ਡੱਲਿਆ।
ਓ ਤੂੰ ਤਾਂ ਕਹਿੰਦਾ ਮੇਰਾ 500 ਜਵਾਨ ਜੀ, ਮੇਰੀ ਉੱਤੋਂ ਹੱਥ ਵਾਰਦਾ ਏ ਜਾਨ ਜੀ।
ਓ ਦਿਸੇ ਪਈ ਕਰਦਾ ਵੈਲਾਂ ਦੇ ਪੱਲਿਆ, ਮਾਰੂ ਇੱਕ ਬੰਦਾ ਮੈਂ ਜ਼ਰੂਰ ਡੱਲਿਆ।
ਜਿੰਨਾ ਸੀਗਾ ਜਾ ਕੇ ਵਿੱਚ ਜੰਗ ਲੜਨਾ, ਉਹਨਾਂ ਨੇ ਚੱਕ ਦੋ ਸੀ ਮੈਦਾਨ ਖਾਲਣਾ।
ਓਏ ਢਾਉਣ ਜੋਗਾ ਹੈ ਨੀ ਕੁਲੇ ਕੋਲ ਬੱਲਿਆ, ਢਾਉਣ ਜੋਗਾ ਹੈ ਨੀ ਕੁਲੇ ਕੋਲ ਬੱਲਿਆ, ਮਾਰੂ ਇੱਕ ਬੰਦਾ ਮੈਂ ਜ਼ਰੂਰ ਡੱਲਿਆ।
ਓ ਕਰ ਲੈ ਤੂੰ ਹੁਣ ਦਿਲ ਚੋਂ ਵਿਚਾਰ ਜੀ, ਹੋ ਜਾ ਤੂੰ ਬੰਦੂਕ ਅੱਗੇ ਬੰਨ ਧਾਰ ਜੀ।
ਓਏ ਹੱਥ ਨਹੀਂ ਗਾ ਆਉਂਦਾ ਜੋ ਵਕਤ ਟੱਲਿਆ, ਹੱਥ ਨਹੀਂ ਗਾ ਆਉਂਦਾ ਜੋ ਵਕਤ ਟੱਲਿਆ, ਮਾਰੂ ਇੱਕ ਬੰਦਾ ਮੈਂ ਜ਼ਰੂਰ ਡੱਲਿਆ।
500 ਚ ਇੱਕ ਨਾ ਜਵਾਨ ਆਉਂਦਾ ਸੀ, 500 ਚ ਇੱਕ ਨਾ ਜਵਾਨ ਆਉਂਦਾ ਸੀ, ਜੱਟ ਤੂੰ ਮੈਦਾਨ ਕਦ ਪੂਰੀ ਪਾਉਂਦਾ ਸੀ।
ਓਏ ਦਿਸੇ ਪਈ ਗੈਰਤ ਇਹਨਾਂ ਦੇ ਪੱਲਿਆ, ਮਾਰੂ ਇੱਕ ਬੰਦਾ ਮੈਂ ਜ਼ਰੂਰ ਡੱਲਿਆ।
ਚੱਲ ਬਾਬਾ ਰੰਗ ਉੱਤੋਂ ਰਹਿਤ ਹੋਵੇਗਾ, ਪਾਪ ਛੱਡ ਜਾਏਗਾ, ਧਰਮ ਹੋਏਗਾ।
ਤੀਜਾ ਹੁਣ ਜਪ ਸਤਨਾਮ ਰੱਲਿਆ, ਮਾਰੂ ਇੱਕ ਬੰਦਾ ਮੈਂ
ਜ਼ਰੂਰ ਡੱਲਿਆ।
ਮਹਾਰਾਜ ਨੇ ਮਹਾਰਾਜ ਨੂੰ ਭਾਈ ਡੱਲਾ ਕਹਿੰਦਾ ਵੀ ਜੇ ਤੁਸੀਂ ਜ਼ਰੂਰ ਹੀ ਬੰਦਾ ਮਾਰਨਾ ਤਾਂ ਫਿਰ ਤੁਹਾਡੀ ਮਰਜ਼ੀ, ਫਿਰ ਮੇਰਾ ਤੇ ਜਵਾਨ ਕੋਈ ਆਖੇ ਨਹੀਂ ਲੱਗਾ। ਮਹਾਰਾਜ ਕਹਿੰਦੇ ਜਵਾਨ ਨਹੀਂ ਆਖੇ ਲੱਗਾ? ਕਹਿੰਦਾ ਨਹੀਂ। ਉਹਨੇ ਆਖਿਆ ਫਿਰ ਤੇਰੀ ਕੀ ਸਲਾਹ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ। ਉਹਨੇ ਆਖਿਆ ਤੇਰੀ ਕੀ ਸਲਾਹ? ਉਹਨੇ ਆਖਿਆ ਮਹਾਰਾਜ ਮੈਂ ਸਮਝਿਆ ਨਹੀਂ ਕੋਈ। ਉਹਨੇ ਆਖਿਆ ਫਿਰ ਜੇ ਤੇਰਾ ਜਵਾਨ ਨਹੀਂ ਆਖੇ ਲੱਗਾ ਤੇ ਤੂੰ ਤਿਆਰ ਹੈ? ਆਂਹਦਾ ਮਹਾਰਾਜ ਹੌਸਲਾ ਤੇ ਮੇਰਾ ਵੀ ਨਹੀਂ ਢਹਿੰਦਾ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹਨੂੰ ਕਹਿੰਦੇ ਨੇ ਕੱਚੇ ਲੋਕਾਂ ਦੀ ਕਹਾਣੀ। ਮਗਰੋਂ ਭਾਵੇਂ ਉਹ ਪੱਕਾ ਬਣਾਤਾ ਮੇਰੇ ਸਾਹਿਬ ਨੇ। ਕਹਿੰਦੇ ਫਿਰ ਜਦੋਂ ਡੱਲਾ ਵੀ ਵੇਲ ਗਿਆ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਦਾ ਹੰਕਾਰ ਦੂਰ ਕਰਨਾ ਚਾਹੁੰਦੇ ਸੀ। ਸੱਚੇ ਪਾਤਸ਼ਾਹ ਨੇ ਨਾ ਸਿੱਖਾਂ ਨੂੰ ਖੂਨ ਸੱਦਿਆ, ਇੱਕ ਟਹਿਲੀਆ ਸੇਵਾ ਨਿਭਾ ਰਿਹਾ ਸੀ, ਜਿੱਥੇ ਅਸੀਂ ਜਦੋਂ ਸਿੱਖ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ ਨਾ, ਤੇ ਅਰਦਾਸ ਕਰਦਾ ਹੈ, ਟਹਿਲ ਪਾਣੀ ਸਿੱਖਾਂ ਦੀ, ਲੰਗਰ ਪਾਣੀ ਗੁਰੂ ਕਾ, ਛਕਣ ਤੇ ਛਕਾਉਣ ਵਾਲਿਆਂ ਦਾ ਭਲਾ ਹੋਵੇ, ਜੇ ਅਸੀਂ ਮੰਗਦੇ ਹਾਂ। ਹੁਣ ਤਾਂ ਗੱਲ ਇੱਥੇ ਆ ਗਈ ਬਈ ਨਾ ਤੇ ਉਹ ਸਖੀ ਵਾਲਾ ਰਹਿ ਗਿਆ ਤੇ ਨਾ ਸੰਤੋਖੀ ਵਾਲਾ ਰਹਿ ਗਿਆ। ਹੁਣ ਜੇ ਕਿਸੇ ਦੇ ਘਰ ਕੋਈ ਪ੍ਰਾਹੁਣਾ ਜਾਵੇ ਤੇ ਉਹਨੂੰ ਵੀ ਇਸ ਤਰ੍ਹਾਂ ਹੀ ਕਹਿੰਦੇ ਨੇ ਬਈ ਫੋਨ ਤੇ ਪੁੱਛਦੇ ਵਿੱਚ ਕਿੰਨੇ ਕੁ ਜਣੇ ਆਉਣਾ ਤੁਸੀਂ, ਤੇ ਜੇ ਉਹ ਆਖਣ ਵੀ ਅਸੀਂ ਚਾਰ ਜਣੇ ਆਉਣਾ ਤੇ ਚਾਰਾਂ ਦੇ ਪ੍ਰਸ਼ਾਦੇ ਤਿਆਰ ਹੋਣਗੇ। ਪਹਿਲਾਂ ਸਾਡੀਆਂ ਮਾਤਾਵਾਂ ਟੋਕਰਾ ਭਰ ਭਰ ਕੇ ਰੋਟੀਆਂ ਦਾ ਚੰਗੇਰ ਭਰ ਕੇ ਰੱਖ ਦਿੰਦੀਆਂ ਸੀ, ਕੋਈ ਰਾਹੀ ਪੰਧੀ ਆਵੇ ਉਹ ਲੰਗਰ ਛਕ ਕੇ ਜਾਵੇ। ਉਹਨੂੰ ਕਹਿੰਦੇ ਨੇ ਛਕਾਉਣ ਵਾਲਾ ਵੀ ਸਖੀ ਤੇ ਛਕਣ ਵਾਲਾ ਵੀ ਸਖੀ ਹੋਇਆ ਕਰਦਾ ਸੀ। ਹੁਣ ਦੋਵਾਂ ਵੱਲੋਂ ਗੱਲ ਵਿਗੜ ਗਈ, ਸਾਨੂੰ ਇਹ ਗੱਲ ਸੂਤਰ ਕਰਨੀ ਪੈਣੀ ਹੈ। ਹੁਣ ਭਾਈ ਜਿਹੜਾ ਸੇਵਾਦਾਰ ਸੀ ਉਹ ਟਹਿਲੀਆ ਗੁਰੂ ਦਾ ਸਿੱਖ, ਆਂਹਦਾ ਦੱਸੋ ਮਹਾਰਾਜ ਕੀ ਹੁਕਮ ਆ? ਉਹਨੇ ਆਖਿਆ ਜਾ ਆਪਣੇ ਤਬੇਲੇ 'ਚ ਜਾ, ਉੱਥੇ ਇੱਕ ਆਵਾਜ਼ ਦੇ ਬਈ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਦੇ ਘਰ ਦੇ ਦਰਵਾਜ਼ੇ ਖੁੱਲ੍ਹ ਗਏ ਨੇ ਖੁਸ਼ੀਆਂ ਦੇ। ਆਹ ਆਵਾਜ਼ ਦੇਣੀ ਹੈ। ਤੇ ਗੱਲ ਇਸ ਤਰ੍ਹਾਂ ਆਖੀਂ ਵੀ ਗੁਰੂ ਗੋਬਿੰਦ ਸਿੰਘ ਨੇ ਚਲਾਉਣੀ ਹੈ ਰਾਈਫਲ, ਇੱਕ ਬੰਦਾ ਚਾਹੀਦਾ, ਉਹਨੂੰ ਮੈਂ ਗੋਲੀ ਮਾਰਨੀ ਆ ਤੇ ਉਹਨੂੰ ਸੱਚਖੰਡ ਦਾ ਰਾਹ ਵਿਖਾ ਦੇਣਾ। ਇਹ ਗੁਰੂ ਗੋਬਿੰਦ ਸਿੰਘ ਦੇ ਬੋਲ ਸੀ।
ਕਹਿੰਦੇ ਉਹ ਭਾਈ ਟਹਿਲੀਆ ਜਦੋਂ ਤੁਰਿਆ ਨਾ, ਉਹਨੇ ਜਾ ਕੇ ਨਾ ਆਵਾਜ਼ ਦਿੱਤੀ, ਖਾਲਸਾ ਜੀ, ਗੁਰੂ ਨਾਨਕ ਦੇ ਦਰਵਾਜ਼ੇ ਘਰ ਦੇ ਖੁੱਲ ਗਏ ਨੇ। ਕਲਗੀਧਰ ਪਿਤਾ ਨੇ ਇੱਕ ਆਵਾਜ਼ ਦਿੱਤੀ ਹੈ ਭਈ ਇੱਕ ਰਾਈਫਲ ਦੀ ਪਰਖ ਕਰਨੀ ਹੈ, ਕੋਈ ਬੰਦਾ ਮਾਰਨਾ ਹੈ, ਕੋਈ ਸਿੱਖ ਉੱਠ ਕੇ ਆਵੇ, ਉਹਨੂੰ ਗੁਰੂ ਨਾਨਕ ਦੇ ਘਰੋਂ ਖੁਸ਼ੀਆਂ ਮਿਲਣਗੀਆਂ। ਹੁਣ ਜਿਹੜਾ ਗੁਰੂ ਨਾਨਕ ਦੇ ਘਰੋਂ ਖੁਸ਼ੀਆਂ ਲੈ ਜਾਏ, ਉਹਨੂੰ ਚਾਹੀਦਾ ਕੀ ਹੋਰ? ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਸਾਧ ਸੰਗਤ ਜੀ, ਉਹ ਟਹਿਲੀਏ ਨੇ ਦਿੱਤੀ ਆਵਾਜ਼। ਫਿਰ ਕਵੀ ਸੰਤੋਖ ਸਿੰਘ ਲਿਖਦਾ ਹੈ ਭਾਈ ਇੱਕ ਪਿਓ ਪੁੱਤ ਦੋਵੇਂ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਇਹ ਮਜ਼੍ਹਬੀਆਂ ਦੇ ਪੁੱਤ ਸਨ। ਕਿਉਂਕਿ ਕਲਗੀਧਰ ਕਹਿੰਦਾ ਵੀ ਮਾਨਸ ਕੀ ਜਾਤ ਸਭ ਏਕੇ ਪਹਿਚਾਨ ਹੋ, ਪਰ ਵਿਦਵਾਨਾਂ ਨੇ ਜ਼ਰੂਰ ਲਿਖਿਆ ਵੀ ਆਹ ਬੰਦੇ ਸੀ ਉਸ ਵੇਲੇ, ਇੱਕ ਘੋੜਿਆਂ ਦੀ ਲਿੱਦ ਢਾਹ ਰਿਹਾ ਸੀ ਤੇ ਇੱਕ ਆਪਣੀ ਦਸਤਾਰ ਸਜਾ ਰਿਹਾ ਸੀ। ਉਹਨਾਂ ਨੇ ਕੰਨ ਤਾਂਹ ਕੀਤੇ, ਉਹਨਾਂ ਆਵਾਜ਼ ਸੁਣੀ, ਉਹਨੇ ਲਾੜੋਂ ਵਿੱਚੇ ਛੱਡਿਆ, ਉਹਨੇ ਘੋੜਾ ਸੱਟਿਆ, ਉਹ ਤੁਰ ਪਏ। ਉਹ ਉਦੋਂ ਅੱਗੇ ਭੱਜੇ, ਉਹ ਆਖੇ ਪਹਿਲਾਂ ਮੈਂ ਸੁਣਿਆ ਇਹ ਸਿੱਖ ਦਾ ਆਵਾਜ਼, ਉਹ ਆਖੇ ਪਹਿਲਾਂ ਮੈਂ ਸੁਣਿਆ। ਉਹ ਲੜਨ ਲੱਗ ਪਏ ਦੋਵੇਂ ਜਣੇ। ਲੜਦੇ ਲੜਦੇ ਗੁਰੂ ਗੋਬਿੰਦ ਸਿੰਘ ਦੇ ਕੋਲ ਆ ਜਾਂਦੇ। ਤੇ ਜੇ ਕਿਤੇ ਮਹਾਰਾਜ ਉਹ ਰਾਈਫਲ ਲੈ ਕੇ ਬੈਠਾ ਤਾਂ ਡੱਲਾ ਉਹ ਵੇਖ ਰਿਹਾ ਸੀ ਸਾਰੀ ਕਹਾਣੀ। ਮੈਂ ਇਹ ਕਵਿਤਾ ਕਹਿ ਕੇ ਸਮਾਪਤੀ ਕਰ ਦੇਣੀ, 40 ਕੁ ਮਿੰਟ ਦਾ ਮੇਰਾ ਸਮਾਂ ਸੀ ਹੋ ਗਿਆ ਹੈ। ਮੇਰੇ ਤੋਂ ਬਾਅਦ ਵੀ ਗੁਰਮੁਖ ਪਿਆਰੇ ਬੜੇ ਚੜ੍ਹਦੀ ਕਲਾ ਦੇ ਜਥੇ ਬੈਠੇ ਨੇ, ਤੁਹਾਡੇ ਉਹਨਾਂ ਵਿਚਾਰਾਂ ਸਾਂਝੀਆਂ ਕਰਨੀਆਂ ਨੇ। ਇਹ ਪ੍ਰਸੰਗ ਚੰਗੀ ਤਰ੍ਹਾਂ ਲਾਈਏ ਤੇ 1.5-2 ਘੰਟੇ ਦਾ ਸਮਾਂ ਮੰਗਦੇ। ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲ, ਉਹ ਪਿਓ ਪੁੱਤ ਦੋਵੇਂ ਗੁਰੂ ਨਾਨਕ ਦੀਆਂ ਖੁਸ਼ੀਆਂ ਲੈਣ ਵਾਸਤੇ ਜਿਵੇਂ ਟਹਿਲੀਏ ਦੀ ਆਵਾਜ਼ ਸੁਣਦੇ ਨੇ, ਜਿਵੇਂ ਗੁਰੂ ਗੋਬਿੰਦ ਸਿੰਘ ਵੱਲ ਭੱਜੇ ਆਉਂਦੇ ਨੇ। ਜਰਾ ਤੱਕੀਏ ਬਈ ਪਿਆਰ ਨਾਲ। ਭਾਈ ਗੁਰਚਰਨ ਸਿੰਘ ਚੰਨ ਬੂਹ ਗੁੱਜਰਾਂ, ਭਾਈ ਸਤਨਾਮ ਸਿੰਘ ਚੀਮਾ, ਇਹ ਜ਼ਿਲ੍ਹਾ ਤਰਨਤਾਰਨ, ਇਉਂ ਬੇਨਤੀ ਕਰ ਰਹੇ ਨੇ, ਸੁਣੀਏ ਜੀ।
ਟਹਿਲੀਏ ਜਾ ਕੇ ਹੁਕਮ ਸੁਣਾਇਆ, ਵਰਤੀ ਅੱਜ ਸਤਿਗੁਰ ਨੇ ਮਾਇਆ। ਸਿੱਦਕੀ ਸਿੱਖ ਇੱਕ ਰਫਲ ਲੈ ਆਇਆ, ਆਖਿਆ ਦੀਨ ਦਿਆਲ ਭਾਈ, ਕਰ ਜੇ ਰਫਲ ਦੇ ਅੱਗੇ ਨਿਸ਼ਾਨੀ, ਬੰਦਾ ਆਵੇ ਸਿਰ ਦਾ ਦਾਨੀ, ਵਰ ਜੇ ਮੌਤ ਨੂੰ ਹੱਥ ਨ ਮਾਨੀ, ਹੋਏ ਹਵਾਲੇ ਕਾਲ ਭਾਈ।
ਉਹ ਦੋਵੇਂ ਪਿਓ ਪੁੱਤਰ ਸੀ ਸੂਰੇ, ਮਜ਼੍ਹਬੀ ਸਿੱਖ ਮਜ਼ਹਬ ਦੇ ਪੂਰੇ, ਰਹਿੰਦੇ ਸਤਿਗੁਰ ਕੋਲ ਹਜੂਰੇ, ਕਰਦੇ ਆਉਣ ਵਿਚਾਰਾਂ ਜੀ, ਹੈ ਦਸਤਾਰ ਸੀਸ ਆਉਂਦੇ, ਭੱਜੇ ਵੱਲ ਸਤਿਗੁਰ ਦੇ ਆਉਂਦੇ, ਛਾਤੀ ਗੋਲੀ ਪੂਰੇ ਲਾਉਂਦੇ, ਤੱਕਣ ਲੋਕ ਹਜ਼ਾਰਾਂ ਜੀ।
ਔ ਟਹਿਲੀਏ ਜਾ ਕੇ ਹੁਕਮ ਸੁਣਾਇਆ, ਵਰਤੀ ਅੱਜ ਸਤਿਗੁਰ ਨੇ ਮਾਇਆ। ਸਿੱਦਕੀ ਸਿੱਖ ਇੱਕ ਰਫਲ ਲੈ ਆਇਆ, ਆਖਿਆ ਦੀਨ ਦਿਆਲ ਭਾਈ, ਕਰ ਜੇ ਰਫਲ ਦੇ ਅੱਗੇ ਨਿਸ਼ਾਨੀ, ਬੰਦਾ ਆਵੇ ਸਿਰ ਦਾ ਦਾਨੀ, ਵਰ ਜੇ ਮੌਤ ਨੂੰ ਹਸਨ ਮਾਨੀ, ਓਏ ਹਵਾਲੇ ਕਾਲ ਪਾਈ।
ਓਏ ਦੋਵੇਂ ਪੁੱਤਰ ਸੀ ਸੂਰੇ, ਮਜ਼੍ਹਬੀ ਸਿੱਖ ਮਜ਼ਹਬ ਦੇ ਪੂਰੇ, ਰਹਿੰਦੇ ਸਤਿਗੁਰ ਕੋਲ ਹਜ਼ੂਰੇ, ਕਰਦੇ ਆਉਣ ਵਿਚਾਰਾਂ ਜੀ। ਹੈ ਦਸਤਾਰ ਸ੍ਰੀ ਸਜਾਉਂਦੇ, ਭੱਜੇ ਵੱਲ ਸਤਿਗੁਰ ਦੇ ਆਉਂਦੇ, ਛਾਤੀ ਗੋਲੀ ਮੂਹਰੇ ਲਾਉਂਦੇ, ਤੱਕਣ ਲੋਕ ਹਜ਼ਾਰਾਂ ਜੀ।
ਇਹ ਤਾਂ ਸੁਣ ਲੋ ਸਾਹਬ ਝੋਲੀ, ਜਿਹਦੇ ਸੀਨੇ ਵਿੱਚੋਂ ਗੋਲੀ ਪੈ ਜੂ ਉਹ ਮੌਤ ਦੀ ਝੋਲੀ, ਤੁਸੀਂ ਕਰ ਲਓ ਛਾਲ ਪਾਈ। ਕਰਦੇ ਰਫਲ ਦੇ ਅੱਗੇ ਨਿਸ਼ਾਨੀ, ਬੰਦਾ ਆਵੇ ਸਿਰ ਦਾ ਦਾਨੀ, ਵਰਜੇ ਮੌਤ ਨੂੰ ਹਸਮ ਮਾਨੀ, ਓਏ ਹਵਾਲੇ ਕਾਲ ਪਾਈ।
ਓਏ ਦਸਤਾਰ ਸ੍ਰੀ ਬੰਦੇ, ਹੈ ਦਸਤਾਰ ਸ੍ਰੀ ਬੰਦੇ, ਜਦੋਂ ਘੱਲੇ ਸਤਿਗੁਰਾਂ ਸੱਦੇ, ਇੱਕ ਤੋਂ ਦੂਜਾ ਅੱਗੇ ਵਧੇ, ਕਰ ਕਰ ਤੇਜ਼ ਰਫ਼ਤਾਰਾਂ ਜੀ। ਹੈ ਦਸਤਾਰ ਸ੍ਰੀ ਸਜਾਉਂਦੇ, ਭੱਜੇ ਵੱਲ ਸਤਿਗੁਰ ਦੇ ਆਉਂਦੇ, ਛਾਤੀ ਗੋਲੀ ਮੂਹਰੇ ਲਾਉਂਦੇ, ਤੱਕਣ ਲੋਕ ਹਜ਼ਾਰਾਂ ਜੀ।
ਜਿਹੜਾ ਰਫਲ ਦੇ ਅੱਗੇ ਖਲੋਵੇ, ਜਿਹੜਾ ਰਫਲ ਦੇ ਅੱਗੇ ਖਲੋਵੇ, ਉਹ ਤਾਂ ਜ਼ਿੰਦਗੀ ਤੋਂ ਹੱਥ ਧੋਵੇ, ਮਰ ਗਿਆ ਮਰ ਗਿਆ ਉੱਥੇ ਹੋਵੇ, ਨਹੀਂ ਗਾ ਸ਼ੈ ਸਵਾਲ ਪਾਈ। ਕਰਦੇ ਰਫਲ ਦੇ ਅੱਗੇ ਨਿਸ਼ਾਨੀ, ਬੰਦਾ ਆਵੇ ਸਿਰ ਦਾ ਦਾਨੀ, ਵਰਜੇ ਮੌਤ ਨੂੰ ਹਸਮ ਮਾਨੀ, ਓਏ ਹਵਾਲੇ ਕਾਲ ਪਾਈ।
ਓ ਜਨਤਾ ਦਿੱਲੀਓਂ ਸੀਸ ਲਿਆਇਆ, ਤਾਈਓ ਸਤਿਗੁਰ ਨੇ ਵਡਿਆਇਆ, ਗੁਰ ਕੇ ਬੇਟੇ ਆਪ ਸੁਣਾਇਆ, ਤੱਕਣ ਪਏ ਨਰ ਨਾਰਾਂ ਜੀ। ਹੈ ਦਸਤਾਰ ਸ੍ਰੀ ਸਜਾਉਂਦੇ, ਭੱਜੇ ਵੱਲ ਸਤਿਗੁਰ ਦੇ ਆਉਂਦੇ, ਛਾਤੀ ਗੋਲੀ ਮੂਹਰੇ ਲਾਉਂਦੇ, ਤੱਕਣ ਲੋਕ ਹਜ਼ਾਰਾਂ ਜੀ।
ਆ ਕਹਿੰਦੇ ਆਖਿਆ ਗਲੀ ਗਲੀ, ਚਿੱਠੀ ਇਹ ਮੌਤ ਦੀ ਘੱਲੀ, ਕਾਹਤੋਂ ਪਾਉਂਦੇ ਆਉਂਦੇ ਚੱਲੀ, ਨਾਲ ਨਾ ਹੋਣਾ ਟਾਲ ਪਾਈ। ਕਰਦੇ ਰਫਲ ਦੇ ਅੱਗੇ ਨਿਸ਼ਾਨੀ, ਬੰਦਾ ਆਵੇ ਸਿਰ ਦਾ ਦਾਨੀ, ਵਰਜੇ ਮੌਤ ਨੂੰ ਹਸਮ ਮਾਨੀ, ਓਏ ਹਵਾਲੇ ਕਾਲ ਪਾਈ।
ਓਏ ਅਮਰ ਸਿੰਘਾ ਸ਼ਬਦ ਇਹ ਗਾਗੇ, ਛਾਤੀ ਗੋਲੀ ਮੂਹਰੇ ਲਾਗੇ, ਜ਼ਿੰਦਗੀ ਸ਼ਬਦ ਗੁਰਾਂ ਤੋਂ ਲਾਗੇ, ਤੱਕਣ ਪਏ ਨਰ ਨਾਰਾਂ ਜੀ। ਹੈ ਦਸਤਾਰ ਸ੍ਰੀ ਸਜਾਉਂਦੇ, ਭੱਜੇ ਵੱਲ ਸਤਿਗੁਰ ਦੇ ਆਉਂਦੇ, ਛਾਤੀ ਗੋਲੀ ਮੂਹਰੇ ਲਾਉਂਦੇ, ਤੱਕਣ ਲੋਕ ਹਜ਼ਾਰਾਂ ਜੀ।
ਸੱਚੇ ਪਾਤਸ਼ਾਹ ਦੇ ਗੁਰੂ ਕੇ ਲਾਲ ਭੱਜੇ ਆਉਂਦੇ ਨੇ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿੰਦੇ ਨੇ, ਮਹਾਰਾਜ ਪਹਿਲਾਂ ਮੈਂ ਹੁਕਮ ਸੁਣਿਆ। ਪਿਓ ਕਹਿੰਦਾ, ਨਹੀਂ ਮਹਾਰਾਜ, ਇਹ ਝੂਠ ਬੋਲਦਾ, ਪਹਿਲਾਂ ਮੈਂ ਸੁਣਿਆ। ਇਹ ਲੜਦੇ ਪਏ ਨੇ। ਗੁਰੂ ਗੋਬਿੰਦ ਸਿੰਘ ਨੇ ਸਿੱਖ ਨੂੰ ਪੁੱਛਿਆ, ਉਹ ਸਿੱਖਾ ਪਹਿਲਾਂ ਕਿਹਨੇ ਸੁਣਿਆ? ਉਹ ਕਹਿੰਦਾ, ਮਹਾਰਾਜ ਜਦੋਂ ਮੈਂ ਆਵਾਜ਼ ਦਿੱਤੀ ਨਾ, ਇਹਨਾਂ ਦੋਵਾਂ ਨੇ ਸੁਣਿਆ, ਮੈਂ ਪਹਿਲਾਂ ਨਹੀਂ ਕਹਿ ਸਕਦਾ ਕਿਸੇ ਨੂੰ। ਉਹਨੇ ਆਖਿਆ, ਫਿਰ ਲੜੋ ਨਾ, ਦੋਵੇਂ ਖਲੋ। ਹੁਣ ਦੋਵੇਂ ਖਲੋ ਗਏ, ਇੱਕ ਅਗਲੇ ਬੰਨੇ ਖਲੋ ਗਿਆ, ਇੱਕ ਪਿਛਲੇ ਬੰਨੇ ਲਾਈਨ ਖਲੋ ਗਏ। ਜੇ ਤਾਂ ਮਹਾਰਾਜ ਰਫਲ ਦਾ ਮੂੰਹ ਥੱਲੇ ਨੂੰ ਕਰਦੇ ਨੇ, ਉਹ ਲੰਮੇ ਪੈਣ ਨੂੰ ਕਰਦੇ ਨੇ, ਗੋਡਿਆਂ ਪਰਨੇ ਹੋ ਜਾਂਦੇ ਨੇ। ਜੇ ਮਹਾਰਾਜ ਰਫਲ ਦਾ ਮੂੰਹ ਉੱਪਰ ਨੂੰ ਕਰਦੇ ਨੇ ਨਾਲੀ ਦਾ, ਤੇ ਉਹ ਅੱਡੀਆਂ ਚੁੱਕ ਚੁੱਕ ਕੇ ਤਾਂਹ ਨੂੰ ਹੁੰਦੇ ਨੇ। ਤੇ ਡੱਲਾ ਚੌਧਰੀ ਕਹਿੰਦਾ, ਮਹਾਰਾਜ ਮੈਂ ਵੇਖਿਆ ਸੀ ਲੋਕ ਕੜਾਹ ਪ੍ਰਸ਼ਾਦ ਤੋਂ ਲੜਦੇ, ਮੈਨੂੰ ਥੋੜਾ ਦਿੱਤਾ, ਮੈਨੂੰ ਜ਼ਿਆਦਾ ਦਿੱਤਾ। ਮਹਾਰਾਜ ਮੈਂ ਵੇਖਿਆ ਸੀ ਲੋਕ ਮਾਇਆ ਤੋਂ ਲੜ ਪਏ, ਗੁਰੂ ਘਰ ਦੇ ਵਿੱਚ ਜਥੇਦਾਰੀ ਤੋਂ ਲੜ ਪਏ, ਪਰ ਆਹ ਜਿਹੜੇ ਤੁਹਾਡੇ ਸਿੱਖ ਆ ਨਾ, ਇਹਨਾਂ ਤੋਂ ਮੈਂ ਹੈਰਾਨ ਜਾਂਦਾ, ਮੌਤ ਤੋਂ ਲੜਨਾ ਇਹਨੂੰ ਆਂਹਦਾ ਮੈਂ ਪਹਿਲਾਂ ਮਰ ਜਾਵਾਂ, ਆਂਹਦਾ ਮੈਂ ਮਰ ਜਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਚਲਾਈ ਗੋਲੀ ਰਾਈਫਲ ਦੀ ਤੇ ਦੋਵਾਂ ਦੇ ਉੱਤੋਂ ਦੀ ਕੱਢ ਦਿੱਤੀ ਤੇ ਦੋਵਾਂ ਨੂੰ ਗਲ ਨਾਲ ਲਾ ਕੇ ਆਖਿਆ, ਡੱਲਿਆ, ਆਹ ਸਿੱਖ ਸੀ ਜਿਹੜੇ ਚਮਕੌਰ ਦੀ ਗੜ੍ਹੀ 'ਚ ਮੇਰੇ ਨਾਲ ਖਲੋਤੇ ਸੀ, ਲੜੇ ਸੀ, ਤੇ ਇਹੋ ਜਿਹੇ ਯੋਧਿਆਂ ਨਾਲ ਮੈਂ ਲੜਾਈਆਂ ਲੜੀਆਂ ਤੇ ਜੰਗਾਂ ਲੜੀਆਂ, ਜੰਗਾਂ ਜਿੱਤੀਆਂ ਨੇ। ਤੇਰੇ ਵਰਗੇ ਹੰਕਾਰੀ ਲੋਕ ਜਿਹੜੇ ਆ ਨਾ, ਉਹ ਸਾਡੇ ਨਾਲ ਪੰਗੇ ਨਹੀਂ ਲੈ ਸਕਦੇ, ਤੇ ਜੇ ਇਹਨਾਂ ਵਰਗਾ ਬਣਨਾ ਤੇ ਫਿਰ ਅੰਮ੍ਰਿਤਧਾਰੀ ਹੋ। ਗੁਰੂ ਕਾ ਖਾਲਸਾ ਬਣਿਆ ਸੀ ਭਾਈ ਡੱਲਾ। ਇੱਧਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਇੰਨਾ ਇਤਿਹਾਸ ਜਿਹੜਾ ਤੁਸੀਂ ਸਰਵਣ ਕੀਤਾ ਹੈ, ਇਹ ਇੱਥੇ ਮੈਂ ਸਮਾਪਤੀ ਕਰਦਾ ਹਾਂ। ਮੇਰੇ ਨਗਰ ਤੋਂ ਗੁਰਪ੍ਰੀਤ ਸਿੰਘ ਜੀ ਵਿਰਕ ਸਾਹਿਬ ਪਹੁੰਚੇ ਨੇ, ਉਹਨਾਂ ਨੇ 50 ਲੱਖ ਤਮੜੇ ਗੁਰੂ ਕੇ ਇਤਿਹਾਸ ਨੂੰ ਮੱਥਾ ਟੇਕਿਆ, ਹੋਰ ਗੁਰਮੁਖਾਂ ਨੇ ਮਾਇਆ ਭੇਜੀ ਹੈ। ਸਤਿਗੁਰੂ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਭਾਈ ਬਲਜੀਤ ਸਿੰਘ ਜੀ, ਹੋਰ ਵੀ ਸਾਡੇ ਸਤਿਕਾਰਯੋਗ ਆਗੂ ਬੈਠੇ ਨੇ। ਸਰਦਾਰ ਸੁਖਦੇਵ ਸਿੰਘ ਜੀ ਮੇਰੇ ਨਾਲ ਸਰਨਾਮੀਏ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕੌਮੀ ਯੋਧੇ ਨੇ। ਸਰਦਾਰ ਲਖਵਿੰਦਰ ਸਿੰਘ ਜੀ ਸਕੱਤਰ ਸਾਹਿਬ, ਬਲਵਿੰਦਰ ਸਿੰਘ ਜੀ ਸਕੱਤਰ ਸਾਹਿਬ, ਮੇਰੇ ਸਤਿਕਾਰਯੋਗ ਮੇਰਾ ਵੀਰ ਆ, ਸਾਡੀ ਸੰਘਰਸ਼ ਕਮੇਟੀ ਦੇ ਵਿੱਚ ਸੇਵਾ ਨਿਭਾਉਂਦਾ ਹੈ। ਸਰਦਾਰ ਮਨਜੀਤ ਸਿੰਘ ਜੀ ਜੋ ਸਾਡੇ ਮੁੱਖ ਸੇਵਾਦਾਰ ਨੇ, ਮੈਨੂੰ ਪਤਾ ਲੱਗਾ, ਮੈਂ ਵਧਾਈ ਦਿੰਦਾ ਹੈ। ਤੇ ਸਮੁੱਚੀ ਮੈਨੇਜਮੈਂਟ ਜਿਹੜੀ ਆ ਉਹਨਾਂ ਦੀ ਅਸੀਂ ਭਲਾ ਵੀ ਮੰਗਦੇ ਹਾਂ ਤੇ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦੇ ਹਾਂ। ਸਾਰੇ ਜਥਿਆਂ ਦਾ, ਸਾਰੇ ਵੀਰਾਂ ਦਾ ਕੋਟਾਨ ਕੋਟ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਤੀ ਸਤਿਕਾਰ ਤੇ ਅਤੀ ਧੰਨਵਾਦ ਜੀ। ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।